ਪੁੱਛਣਾ ਚਾਹਾਂਗਾ, ਸਰਦਾਰ amritpal singh, ਭਾਈ amritpal singh ਦੇ ਹੱਕ ਦੇ ਵਿੱਚ ਵੋਟਰਾਂ ਸਪੋਰਟਰਾਂ ਨੂੰ ਚੱਲਦੇ ਚੱਲਦੇ ਦੱਸ ਦਿਓ ਕਿਹੜੀ ਮਤਲਬ ਜਿਹੜੀ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਸਾਰੇ ਪੰਥ ਨੂੰ, ਸਾਰੇ ਆਲ ਓਵਰ ਵਰਲਡ ਦੇ ਵਿੱਚ ਜਿੰਨੇ ਵੀ ਸਾਡੇ ਦਰਦੀ ਬੈਠੇ ਆ, ਖਾਲੜਾ ਸਾਹਿਬ ਦੇ ਜਿਹੜੇ ਲੋਇਲ ਹੈ ਜਾਂ ਅਸੀਂ ਲੋਕ ਆ ਜਾਂ ਜਿਹੜੇ ਆਮ ਲੋਕ ਹੈ ਨਾ, ਉਹਨਾਂ ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਹੁਣ ਸੜਕਾਂ ਤੇ ਆਓ, ਮੈਦਾਨ 'ਚ ਆਓ। ਨਾ ਸਾਡੇ ਕੋਲੇ ਬਾਹਲੇ ਸੋਰਸ ਹੈ, ਨਾ ਸਾਨੂੰ ਉਹਨਾਂ ਪੋਲੀਟੀਕਲ ਲੋਕਾਂ ਵਾਂਗੂ ਲੜਨਾ ਆਉਂਦਾ ਹੈ। ਅਸੀਂ ਕੋਈ ਸ਼ਰਾਬਾਂ ਵੰਡਾ ਕੇ ਜਾਂ ਕੋਈ ਇਹੋ ਜਿਹੇ ਤਰ੍ਹਾਂ ਵੋਟਾਂ ਨਹੀਂ ਲੈ ਸਕਦੇ। ਅਸੀਂ ਪੰਥ ਤੋਂ ਹੀ ਵੋਟਾਂ ਮੰਗਦੇ ਹਾਂ, ਕਿਉਂਕਿ ਵੋਟ ਉਹਨਾਂ ਕੋਲੇ ਹੈ ਤੇ ਉਹ ਸਾਡੀ ਵੋਟ ਐਂਡ ਸਪੋਰਟ ਹਰ ਤਰ੍ਹਾਂ ਕਰਨ।
ਤੁਹਾਡੇ ਹਿਸਾਬ ਨਾਲ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਕਾਗਜ਼ ਵਾਪਸ ਲੈਣੇ ਚਾਹੀਦੇ ਕਿ ਨਹੀਂ?
ਨਹੀਂ ਜੀ, ਨਹੀਂ ਲੈਣੇ ਚਾਹੀਦੇ, ਨਹੀਂ ਲੈਣੇ ਚਾਹੀਦੇ।
ਮਤਲਬ ਕੈਂਡੀਡੇਟ ਤੌਰ ਤੇ
ਸਾਡੀ ਗੇਮ ਹੁਣ ਮੈਦਾਨ 'ਚ ਆਇਆ ਹੈ, ਹੁਣ ਅਸੀਂ ਲੜਾਂਗੇ।
ਸਰਦਾਰ।